ਇੱਕ ਬਜ਼ੁਰਗ ਨੂੰ ਮੁੰਡਿਆਂ ਨੂੰ ਸ਼ਰਾਬ ਪੀਣ ਤੋਂ ਰੋਕਣਾ ਮਹਿੰਗਾ ਪੈ ਗਿਆ ਹੈ। ਜਦੋਂ ਇਸ ਬਜ਼ੁਰਗ ਨੇ ਇਹਨਾਂ ਮੁੰਡਿਆਂ ਨੂੰ ਰੋਕਿਆ ਤਾਂ ਫਿਰ ਇਹਨਾਂ ਮੁੰਡਿਆਂ ਨੇ ਗੁੱਸੇ ਵਿੱਚ ਆ ਕੇ ਇਸ ਬਜ਼ੁਰਗ ਦੀ ਕੁੱਟਮਾਰ ਕਰ ਦਿੱਤੀ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਇੱਕ ਮੁੰਡਾ ਜੋ ਕਿ ਇੱਕ ਘਰ ਦੇ ਵਿੱਚ ਦਾਖਲ ਹੁੰਦਾ ਹੈ ਤੇ ਉਸ ਦੇ ਪਿੱਛੇ ਪਿੱਛੇ 4 ਤੋਂ 5 ਹੋਰ ਮੁੰਡੇ ਇਸ ਘਰ ਦੇ ਵਿੱਚ ਵੜ ਜਾਂਦੇ ਨੇ ਅਤੇ ਕੁੱਟਮਾਰ ਕਰਦੇ ਨੇ, ਜਿਸ ਤੋਂ ਬਾਅਦ ਪਰਿਵਾਰ ਵੀ ਬਾਹਰ ਆ ਜਾਂਦਾ ਹੈ। ਇਸੇ ਦੌਰਾਨ ਇਸ ਮੁੰਡੇ ਦੇ ਘਰ ਦੇ ਵੀ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਆਪਣੇ ਘਰ ਦੀਆਂ ਔਰਤਾਂ ਨੂੰ ਵੀ ਧੱਕੇ ਮਾਰਦਾ ਹੋਇਆ ਨਜ਼ਰ ਆਉਂਦਾ ਹੈ। ਦਰਅਸਲ ਬਜ਼ੁਰਗ ਦਾ ਕਹਿਣਾ ਹੈ ਕਿ ਘਰ ਦੇ ਬੂਹੇ ਅੱਗੇ ਹੀ ਇਹ ਮੁੰਡੇ ਇਕੱਠੇ ਹੋ ਕੇ ਸ਼ਰਾਬ ਪੀ ਰਹੇ ਸਨ, ਜਿਨ੍ਹਾਂ ਨੂੰ ਇਸ ਬਜ਼ੁਰਗ ਨੇ ਟੋਕਿਆ ਸੀ। ਇਸੇ ਦਾ ਹੀ ਗੁੱਸਾ ਰੱਖਦਿਆਂ ਹੋਇਆਂ ਇਸ ਮੁੰਡੇ ਨੇ ਗਲੀ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦਿਖਾਈ ਹੈ, ਜਿੱਥੇ ਕੱਚ ਦੀਆਂ ਬੋਤਲਾਂ ਤੱਕ ਚੁੱਕ ਚੁੱਕ ਕੇ ਮਾਰੀਆਂ ਨੇ। ਸਕੂਟੀ ਜੋ ਬਾਹਰ ਖੜੀ ਸੀ ਉਸ ਨੂੰ ਵੀ ਕਈ ਵਾਰ ਉਸਨੇ ਲੱਤ ਮਾਰ ਕੇ ਸੁੱਟਿਆ। ਇਸ ਤੋਂ ਇਲਾਵਾ ਜੇਕਰ ਉਸਦੇ ਘਰ ਦੇ ਉਸਨੂੰ ਰੋਕਣ ਆਉਂਦੇ ਸਨ ਤਾਂ ਉਹਨਾਂ ਨਾਲ ਵੀ ਕੁੱਟਮਾਰ ਕਰਦਾ ਸੀ, ਧੱਕੇ ਮਾਰ ਕੇ ਉਹਨਾਂ ਨੂੰ ਵੀ ਭਜਾ ਦਿੰਦਾ ਸੀ। ਪਰਿਵਾਰ ਦਾ ਕਹਿਣਾ ਹੈ ਕਿ ਇਸ ਮੁੰਡੇ ਦੇ ਖਿਲਾਫ ਸ਼ਿਕਾਇਤ ਵੀ ਕੀਤੀ ਗਈ ਹੈ। ਇਹ ਗੁਆਂਢ 'ਚ ਹੀ ਰਹਿਣ ਵਾਲੇ ਨੇ ਜਿਨ੍ਹਾਂ ਦੇ ਵੱਲੋਂ ਇਸ ਕਦਰ ਗੁੰਡਾਗਰਦੀ ਮਚਾਈ ਗਈ ਹੈ ਤੇ ਹਰ ਵਾਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਹੈ। ਮਾਮਲਾ ਲੁਧਿਆਣਾ ਦੇ ਸ਼ਿਵਪੁਰੀ ਇਲਾਕੇ ਦਾ ਹੈ, ਜਿੱਥੇ ਗਲੀ ਦੇ ਵਿੱਚ ਹੀ ਸ਼ਰੇਆਮ ਗੁੰਡਾਗਰਦੀ ਕਰਦਾ ਇਹ ਮੁੰਡਾ ਨਜ਼ਰ ਆਇਆ ਹੈ, ਜੋ ਕਿ ਪਹਿਲਾਂ ਘਰ 'ਚ ਵੜ ਕੇ ਤੇ ਨਾਲ ਉਸਦੇ ਕੁਝ ਹੋਰ ਵੀ ਮੁੰਡੇ ਉਸ ਘਰ ਦੇ ਅੰਦਰ ਜਾਂਦੇ ਨੇ, ਭੰਨਤੋੜ ਕਰਦੇ ਨੇ, ਕੁੱਟਮਾਰ ਕਰਦੇ ਨੇ ਤੇ ਫਿਰ ਬਾਹਰ ਆ ਕੇ ਗਲੀ ਦੇ ਵਿੱਚ ਵੀ ਬਵਾਲ ਮਚਾਉਂਦੇ ਨੇ। ਕੱਚ ਦੀਆਂ ਬੋਤਲਾਂ ਚੁੱਕ-ਚੁੱਕ ਕੇ ਛੱਤ ਤੇ ਸੁੱਟਦੇ ਨੇ। ਇਸ ਤੋਂ ਇਲਾਵਾ ਬਜ਼ੁਰਗ ਦੇ ਨਾਲ ਵੀ ਕੁੱਟਮਾਰ ਕਰਦੇ ਨੇ। ਗਲੀ ਦੇ ਬਾਹਰ ਬੂਹੇ ਦੇ ਅੱਗੇ ਖੜੀ ਇੱਕ ਐਕਟਿਵਾ ਜੋ ਕਿ ਉਸੇ ਬਜ਼ੁਰਗ ਦੀ ਦੱਸੀ ਜਾ ਰਹੀ ਹੈ, ਉਸ ਨੂੰ ਵੀ ਕਈ ਵਾਰ ਲੱਤ ਮਾਰ ਕੇ ਇਹ ਸੁੱਟਦਾ ਹੈ ਤੇ ਜਦੋਂ ਇਸ ਮੁੰਡੇ ਨੂੰ ਰੋਕਣ ਦੇ ਲਈ ਉਸਦੇ ਪਰਿਵਾਰਕ ਮੈਂਬਰ ਆਉਂਦੇ ਨੇ ਤਾਂ ਉਹਨਾਂ ਦੇ ਨਾਲ ਵੀ ਧੱਕਾ ਮੁੱਕੀ ਕਰਦਾ ਹੈ, ਪਰ ਉੱਥੋਂ ਲੜਾਈ ਕਰਨੋਂ ਨਹੀਂ ਹਟਦਾ ਹੈ। ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤੇ ਪੁਲਿਸ ਦੇ ਵੱਲੋਂ ਵੀ ਕਾਰਵਾਈ ਦੀ ਗੱਲ ਆਖੀ ਗਈ ਹੈ। ਹਾਲਾਂਕਿ ਇੱਥੇ ਪਰਿਵਾਰ ਦਾ ਕਹਿਣਾ ਹੈ ਕਿ ਇਸ ਮੁੰਡੇ ਦੇ ਵੱਲੋਂ ਗੁਆਂਢੀਆਂ ਦੇ ਵੱਲੋਂ ਕਈ ਵਾਰ ਉਹਨਾਂ ਦੇ ਨਾਲ ਇਸੇ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ, ਗੁੰਡਾਗਰਦੀ ਦਿਖਾਈ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਇਸ ਵਾਰ ਵੀ ਸ਼ਿਕਾਇਤ ਦਿੱਤੀ ਗਈ ਹੈ ਤੇ ਪੁਲਿਸ ਨੇ ਹਾਲੇ ਵੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ। ਇਹ ਕਿਹਾ ਜਾ ਰਿਹਾ ਹੈ ਕਿ ਅਜੇ ਤੱਕ ਇਹ ਫਰਾਰ ਚੱਲ ਰਹੇ ਨੇ।
ਰਾਜ ਕੁਮਾਰ ਹੈ ਜੀ।
ਕਿਹੜੇ ਮਹੱਲੇ ਰਹਿੰਦੇ ਹੋ ਤੁਸੀਂ?
ਮੈਂ ਰਹਿੰਦਾ ਸ਼ਿਵਪੁਰੀ 1 ਨੰਬਰ ਗਲੀ 'ਚ।
ਅੱਛਾ, ਕੀ ਗੱਲਬਾਤ ਹੋਈ ਜੀ?
ਉਹ ਮੇਰੇ ਲੜਕੇ ਦੇ ਬਾਹਰ ਨਾਲ ਦਾ ਗੁਆਂਢੀ ਇੱਟਾਂ ਉੱਟਾਂ ਮਾਰਦਾ ਸੀ ਅਤੇ ਮੈਂ ਉਹਨੂੰ ਸਮਝਾਉਣ ਆਇਆ, ਬਾਈ ਇੱਦਾਂ ਦਾ ਨਾ ਕਰ, ਜਿਹੜੀ ਗੱਲ ਆ ਆਪਾਂ ਬੈਠ ਕੇ ਕਰ ਲੈਂਦੇ ਹਾਂ। ਉਹ ਦਾਰੂ ਬਹੁਤ ਜ਼ਿਆਦਾ ਪੀਤੀ ਸੀ, ਉਹ ਆਪਣੇ ਘਰਦਿਆਂ ਨੂੰ ਧੱਕੇ ਮਾਰੀ ਜਾਂਦੇ, ਮੈਨੂੰ ਵੀ ਧੱਕੇ ਮਾਰਦਾ, ਮੇਰੀ ਡਿਸਕ ਹਿੱਲ ਗਈ ਹੈ ਅਤੇ ਮੈਨੂੰ ਇਨਸਾਫ ਨਹੀਂ ਮਿਲਦਾ। ਮੈਂ 2-3 ਦਿਨ ਹੋ ਗਏ ਆ, ਮੈਂ ਕਾਰਵਾਈ 'ਤੇ ਬੈਲਟ ਬੰਨ੍ਹ ਕੇ ਜਾ ਰਿਹਾ ਅਤੇ ਮੈਨੂੰ ਅੱਜ ਕੱਲ੍ਹ 'ਚ ਲਾਰਾ ਲਾਈ ਜਾਂਦੇ ਪਏ ਆ। ਉਹ ਬੰਦੇ ਫਰਾਰ ਹੈਗੇ ਆ, ਕੋਈ ਪੁਲਿਸ ਕੋਈ ਕਾਰਵਾਈ ਕਰਦੀ ਨਹੀਂ ਪਈ।
ਲੜਾਈ ਦਾ ਕਾਰਨ ਕੀ ਹੈ ਜੀ?
ਲੜਾਈ ਦਾ ਕਾਰਨ ਹੈ ਜੀ, ਗਲੀ 'ਚ ਬੈਠ ਕੇ ਦਾਰੂ ਪੀਂਦੇ ਸੀਗੇ ਉਹ ਸਾਡੇ ਘਰ ਦੇ ਅੱਗੇ, ਮਨਾ ਕੀਤਾ ਅਤੇ ਉਹ ਦਾਰੂ ਦੇ ਨਾਲ ਉਹ ਕਹਿੰਦਾ ਤੂੰ ਕੌਣ ਹੁੰਦਾ ਮਨਾ, ਗਾਲਾਂ ਕੱਢਣ ਲੱਗ ਗਿਆ ਜੀ ਸਾਡੇ ਬੱਚੇ ਨੂੰ। ਸਾਡੇ ਬੱਚੇ ਨੂੰ, ਅਸੀਂ ਆਪਣੇ ਬੱਚੇ ਨੂੰ ਫੜ ਕੇ ਕੋਠੇ ਬੰਦ ਕਰਤਾ ਜੀ। ਉਹ ਬੰਦਾ ਬਾਹਰੋਂ ਇੱਟਾਂ ਮਾਰੀ ਜਾਂਦਾ, ਬੋਤਲਾਂ ਮਾਰੀ ਜਾਂਦਾ ਜੀ।
ਤੇ ਉਹ ਮੁੰਡੇ ਵੀ ਬੁਲਾਏ ਸੀ ਉਹਨਾਂ ਬਾਹਰੋਂ?
ਅਤੇ ਮੁੰਡੇ 7 ਵਾਰ ਮੁੰਡੇ ਬੁਲਾ ਕੇ ਸਾਡੇ ਗੇਟ 'ਤੇ ਲੱਤ ਮਾਰ ਕੇ ਅੰਦਰ ਆ ਕੇ ਸਾਡੀਆਂ ਸਕੂਟਰੀਆਂ ਭੰਨਤੀਆਂ।
ਤੇ ਹਾਂ ਕੱਪੜੇ ਫਾੜਤੇ, ਲੇਡੀ ਸਾਰੇ ਬੱਚੇ ਡਰੇ ਪਏ ਆ ਜੀ, ਨਾ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਜੀ।
ਘਰ ਦੇ ਅੰਦਰ ਵੜੇ ਕੋਈ ਸਮਾਨ
ਹਾਂ, ਘਰ ਦੇ ਅੰਦਰ ਆ ਕੇ ਸਾਰਾ ਸਮਾਨ ਸਮੂਨ ਤੋੜਤਾ ਜੀ ਤੇ ਸਕੂਟਰੀ ਛੱਡਤੀ, ਉਹ ਕੂਲਰ ਸੀਗਾ, ਕੂਲਰ ਸਿੱਟਤਾ, ਰਸੋਈ ਦੇ ਭਾਂਡੇ ਸਾਰੇ ਖਲੇਰ ਗਏ ਜੀ ਤੇ ਅੰਦਰਲੇ ਦਰਵਾਜ਼ਾ ਤੋੜਨ ਲੱਗੇ, ਬਾਕੀ ਉਹਦੇ ਬੰਦੇ ਦੋ ਤੋਂ ਆਏ, ਉਹਨਾਂ ਨੇ ਫੜ ਕੇ ਬਾਹਰ ਲੈ ਕੇ ਗਏ ਉਹਨੂੰ ਜ਼ਬਰਦਸਤੀ।
ਕਿੰਨੇ ਮੁੰਡੇ ਸੀਗੇ ਤੇ ਕਿੰਨਾ ਕੁ ਤੁਸੀਂ ਜਾਣਦੇ ਹੋ, ਕੀ ਕੀ ਨਾਮ ਹੈ?
ਉਹ ਮੁੰਡੇ ਉਹੀ ਲੈ ਕੇ ਆਈ ਬਾਹਰੋਂ, ਪਤਾ ਨੀ ਕਿੱਥੋਂ ਲੈ ਕੇ ਆਇਆ ਜੀ। ਹਾਂ, ਇਹ ਮੁੰਡੇ ਦਾ ਨਾਂ ਹੈਗਾ ਜੀ ਸੰਨੀ ਜੀ।
ਇਹ ਮੁੰਡੇ ਦਾ ਨਾਮ ਕੀ ਹੈ ਜਿਹੜਾ? ਅੱਛਾ ਜੀ।
ਹਾਂ ਜੀ, ਸੰਨੀ, ਹਾਂ, ਇਹਦਾ ਭਰਾ ਨਾਲ ਜਨਾਨੀਆਂ ਲੈ ਕੇ ਆ ਗਏ, ਲੱਤਾਂ ਅੰਦਰ ਜਨਾਨੀਆਂ ਤੋਂ ਅੰਦਰ ਕੱਪੜੇ ਫਾੜੇ ਤੇ ਨਾਲੇ ਲੱਤਾਂ ਲੁੱਤਾਂ ਮਾਰੀਆਂ, ਸਕੂਟਰੀ ਤੋੜਤੀ ਸਾਡੀ ਸਾਰੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਨੂੰ ਇਹੀ ਮੰਗ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹਾਂਜੀ, ਤੇ ਇਹ ਰੋਜ਼ ਦਾ ਕੰਮ ਹੋ ਗਿਆ ਜੀ, ਗਲੀ ਮੁਹੱਲੇ 'ਚ ਖੜੇ ਹੋ ਕੇ ਦਾਰੂ ਪੀਂਦਾ ਔਰ ਰੋਜ਼ ਡਰਾਮੇਬਾਜ਼ੀ ਹੁੰਦੀ ਹੈ। ਜੇ ਮਨਾ ਕਰੋ ਤਾਂ ਲੜਾਈ ਜਾਂਦਾ, ਜਿਹੜਾ ਮਨਾ ਕਰਦਾ ਉਹਦੇ ਘਰ ਹੀ ਜਾਂਦਾ, ਇੱਟਾਂ ਰੋੜੇ ਬਰਸਾਉਂਦੇ ਆ ਜੀ, ਬੋਤਲਾਂ ਬਰਸਾਉਂਦੇ ਆ ਜੀ।
ਲੱਗਦਾ ਮੁੰਡਾ ਨਸ਼ਾ ਕਰ ਰਿਹਾ, ਰੋਕਣਾ ਮਹਿੰਗਾ ਪੈ ਗਿਆ।
ਹਾਂ, ਇਹੀ ਗੱਲ ਆ ਜੀ। ਲੋਕੀ ਕਹਿੰਦੇ ਨਸ਼ਾ ਬੰਦ ਕਰਾਓ, ਨਸ਼ਾ ਬੰਦ ਕੀ, ਗਲੀਆਂ 'ਚ ਗੱਲ ਨਸ਼ਾ ਚੱਲਦਾ ਪਿਆ ਜੀ। ਹਾਂ, ਸ਼ਰੇਆਮ ਚੱਲਦਾ ਪਿਆ ਜੀ, ਆ ਕੇ ਦੇਖ ਸਕਦੇ ਰਾਤ ਨੂੰ ਤੁਸੀਂ 9-10 ਵਜੇ ਗਲੀ 'ਚ ਆ ਕੇ ਸ਼ਰੇਆਮ ਬੋਤਲਾਂ ਚੱਲਦੀਆਂ, ਸ਼ਰੇਆਮ ਦਾਰੂ ਚੱਲਦੀ ਹੈ। ਸ਼ਨੀਵਾਰ ਐਤਵਾਰ ਨੂੰ ਫੁੱਲ ਟਾਈਮ ਚੱਲਦੀ ਹੈ ਜੀ ਇੱਥੇ। ਉਹ ਜਿਹੜਾ ਰੋਕਦਾ ਉਹਦੇ ਘਰ ਉਹਦੇ ਇਹ ਹਾਲ ਹੁੰਦਾ ਜੀ, ਪੰਜ ਸੱਤ ਬੰਦੇ ਲਿਆ ਕੇ ਉਹਦੇ ਘਰ 'ਚ ਵੜ ਜਾਂਦੇ ਆ ਤੇ ਉਹਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ ਜੀ ਉਹਨੂੰ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪੂਨਮ ਹੈ।
ਕੀ ਮੈਟਰ ਕੀ ਹੋਇਆ ਜੀ ਮੈਡਮ?
ਸਰ, ਇਹ ਸਾਡੇ ਨਾਲ ਦੇ ਨੇ, ਮੇਰੇ ਹਸਬੈਂਡ ਨੂੰ ਫਾਲਤੂ ਦਾ ਪਰੇਸ਼ਾਨ ਕਰਦੇ ਸੀਗੇ ਔਰ ਇੰਨੀ ਖਾਧੀ ਪੀਤੀ ਹੋਈ ਸੀ, ਇਹਨੂੰ ਕੁਛ ਨਹੀਂ ਪਤਾ ਸੀ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਔਰ ਗੇਟ ਸਾਡਾ ਬੰਦ ਸੀਗਾ, ਗੇਟ ਤੋੜ ਕੇ ਪੰਜ ਸੱਤ ਮੁੰਡੇ ਅੰਦਰ ਆ ਕੇ, ਕੱਲ੍ਹ ਨੂੰ ਜੇ ਮੇਰੇ ਹਸਬੈਂਡ ਨੂੰ, ਜੇ ਮੇਰੇ ਬੱਚਿਆਂ ਨੂੰ ਕੁਛ ਹੋ ਜਾਂਦਾ, ਕੌਣ ਭਰਦਾ? ਸਾਨੂੰ ਇਨਸਾਫ ਚਾਹੀਦਾ। ਸਾਨੂੰ ਹਮੇਸ਼ਾ ਇਹਦੇ ਤੋਂ ਡਰ ਰਹਿੰਦਾ। ਸਾਲ ਪਹਿਲਾਂ ਵੀ ਨਹੀਂ ਇਹੀ ਕੁਛ ਕੀਤਾ ਸੀ, ਸਾਲ ਬਾਅਦ ਵੀ ਨਹੀਂ ਇਹੀ ਕੁਛ ਕੀਤਾ। ਸਾਰਾ ਮਹੱਲਾ ਸਾਡੇ ਨਾਲ।
ਪੁਲਿਸ ਕਾਰਵਾਈ ਨਹੀਂ ਕਰਦੀ ਪਈ ਕੋਈ?
ਅਸੀਂ ਜੀ ਆਪਣੀ ਕੰਪਲੇਂਟ ਲਿਖਾ ਦਿੱਤੀ ਸੀਗੀ, ਹੁਣ ਪੁਲਿਸ ਦੇ ਹੱਥ 'ਚ ਹੈਗਾ ਕੀ ਕਰਨਾ ਕੀ ਨਹੀਂ ਕਰਨਾ।
ਤੇ ਅਜੇ ਤੱਕ ਫੜਿਆ ਨਹੀਂ ਕਿ ਫਰਾਰ ਨੇ?
ਫਰਾਰ ਨਹੀਂ ਸਰ, ਕੋਈ ਵੀ ਨਹੀਂ ਦਿਖਦਾ ਇਹਨਾਂ 'ਚੋਂ।
ਠੀਕ ਹੈ।
ਸਰ, ਗੱਲਬਾਤ ਇਹ ਹੈਗਾ ਸਰ, ਮੈਂ ਹੈਗਾ ਸੀ ਆਊਟ ਆਫ ਇੰਡੀਆ, ਬਾਹਰ ਤੋਂ ਹੈਗਾ ਸੀ। ਮੇਰੇ ਪਾਪਾ ਦਾ ਫੋਨ ਆਇਆ ਕਿ ਇੱਦਾਂ ਦਾ ਸਰ ਨਾਲ ਦੇ ਗੁਆਂਢੀਆਂ ਨੇ ਸਾਡੇ ਨਾਲ ਝੱਪੜ ਕੀਤੀ ਹੈ। ਸਰ, ਇਹ ਅੱਜ ਦਾ ਨਹੀਂ ਹੈਗਾ ਸਰ, ਲਾਸਟ ਈਅਰ ਵੀ ਸਾਡਾ ਮੁੱਦਾ ਪਹਿਲਾਂ ਵੀ ਥਾਣੇ ਵਿੱਚ ਜਾ ਚੁੱਕਾ ਅਤੇ ਉਦੋਂ ਵੀ ਸਰ ਸਾਡੀ ਮਾਫੀਨਾਮਾ ਲਿਖਿਆ ਗਿਆ ਸੀ। ਉਦੋਂ ਇਹੀ ਲਿਖਾਇਆ ਗਿਆ ਸੀ ਕਿ ਸਾਨੂੰ ਅੱਜ ਤੋਂ ਬਾਅਦ ਇਹ ਕੰਮ ਨਹੀਂ ਹੋਏਗਾ। ਫਿਰ ਦਾਰੂ ਕਰਕੇ ਪਹਿਲਾਂ ਵੀ ਹੋਇਆ ਸੀ ਸਰ, ਇੱਕ ਸਾਲ ਪਹਿਲਾਂ ਦੀ ਫੁਟੇਜ ਮੇਰੇ ਕੋਲ ਸਾਰੀ ਪਈ ਹੈ ਸਰ ਮੇਰੇ ਫੋਨ ਦੇ ਵਿੱਚ।
ਅੱਜ ਕੀ ਕਰਨਾ?
ਅਤੇ ਅੱਜ ਵੀ ਸਰ ਸੇਮ ਕਾਰਨ ਹੀ ਇਹੀ ਹੈਗਾ ਸਰ, ਦਾਰੂ ਕਰਕੇ ਰੋਕਿਆ ਗਿਆ ਜੀ। ਉਹ ਕਦੀ ਬੋਤਲ ਚੱਕ ਕੇ ਮਾਰਦਾ, ਕਦੀ ਇੱਟਾਂ ਚੱਕ ਕੇ ਮਾਰ ਰਿਹਾ। ਜੇ ਘਰ ਦੇ ਮੇਰੇ ਘਰ ਗਏ ਨੇ ਅਤੇ ਉਹਨੇ ਦਰਵਾਜ਼ਾ ਤੋੜ ਕੇ ਮੇਰੀ ਭਾਬੀ ਦੀ ਇੱਜ਼ਤ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਉਹਨੇ। ਮਸਾਂ ਭੱਜ ਕੇ ਅੰਦਰ ਕਮਰੇ ਵੜ ਕੇ ਆਪਣਾ ਬਚਾਅ ਕੀਤਾ ਜੀ ਉਹਨਾਂ ਨੇ। ਥਾਣੇ ਵਿੱਚ ਜਾ ਰਹੇ ਜੀ, ਕੋਈ ਇਨਸਾਫ ਦੀ ਮੰਗ ਕਰ ਰਹੇ ਜੀ ਥਾਣੇਦਾਰਾਂ ਕੋਲ, ਥਾਣੇ ਕੋਈ ਇਨਸਾਫ ਮਿਲ ਨਹੀਂ ਰਿਹਾ ਜੀ।
ਨਸ਼ਾ ਰੋਕਣਾ ਮਹਿੰਗਾ ਪੈ ਗਿਆ।
ਨਸ਼ਾ ਰੋਕਣਾ ਮਹਿੰਗਾ ਪੈ ਗਿਆ ਜੀ, ਦੱਸੋ ਕੀ ਕਰ ਸਕਦੇ ਆ? ਥਾਂ ਥਾਂ ਠੇਕੇ ਖੋਲ ਰਹੇ ਆ ਜੀ।
ਕਿੰਨੇ ਬੰਦੇ ਸੀ ਘਰ ਦੇ ਅੰਦਰ ਜਦੋਂ?
10 ਤੋਂ 12 ਬੰਦੇ ਅੰਦਰ ਵੜੇ ਜੀ।
ਗਲੀ ਦੇ ਬੰਦੇ ਸੀ ਉਹ?
ਹਾਂਜੀ, ਸਾਰੇ ਗਲੀ ਦੇ ਰੱਲੇ ਮਿਲੇ ਹੈਗੇ ਸੀ ਜੀ, ਹੁਣ ਸਾਨੂੰ ਨਹੀਂ ਅਣਪਛਾਤੇ ਬੰਦੇ ਹੈਗੇ ਜੀ।
ਬਾਕੀ ਬਾਹਰ ਦੇ ਸਾਰੇ ਜਿਹੜੇ ਮੁੰਡੇ ਅੰਦਰ ਘਰੇ ਵੜੇ ਸੀ?
ਗਲੀ ਦੇ ਇੱਕ ਦੋ ਬੰਦੇ ਹੈਗੇ ਸੀ, ਬਾਕੀ ਅਣਪਛਾਤੇ ਬੰਦੇ ਸੀ। ਹੁਣ ਕਿਹੜੇ ਬੰਦੇ ਨਾਲ ਲੈ ਕੇ, ਕਿਹੜੇ ਨਹੀਂ ਨਾਲ ਲੈ ਕੇ, ਸਾਨੂੰ ਜੀ ਇੰਨੀ ਉਸ ਟਾਈਮ ਹੋਸ਼ ਨਹੀਂ ਸੀ। ਸਾਨੂੰ ਤਾਂ ਆਪਣਾ ਬਚਾਅ ਦੀ ਹੋਸ਼ ਸੀ ਕਿ ਅਸੀਂ ਬਚਾਅ ਕਰੀਏ ਆਪਣਾ ਕਿਸੇ ਤਰ੍ਹਾਂ।
ਕਿਹੜੇ ਥਾਣੇ ਦਾ ਮਾਮਲਾ ਹੈ?
ਇਹ ਥਾਣਾ ਸਰ ਸੁੰਦਰ ਨਗਰ ਪੈਂਦਾ ਜੀ, ਦੇਸੀ ਥਾਣਾ।
ਠੀਕ ਹੈ।